ਜੇ ਗੱਦੀ ਲੈਣੀ ਹੈ ਕਾਰਪੋਰੇਟਰ ਤੋਂ ਬਿਨਾਂ ਨਹੀਂ ਮਿਲਦੀ। ਅਸੀਂ ਕਿਹਾ ਕੱਲ ਨੂੰ ਮੁੱਖ ਮੰਤਰੀ ਬਣਾ ਲਓ, ਸਾਡੇ ਉਗਰਾਹਾਂ ਸਾਹਿਬ ਨੂੰ ਬਣਾ ਲਓ, ਉਧਰ ਹੀ ਚੱਲੂ। ਇਹ ਤਾਂ ਅਸੀਂ ਉਦੋਂ ਪਹਿਲਾਂ ਕਹਿੰਦਾ ਸੀ ਇਹਦੇ ਆਉਣ ਤੋਂ, ਇਹ ਤਾਂ ਲੋਕਾਂ ਨੂੰ ਭੁਲੇਖਾ ਸੀਗਾ ਵੀ ਸ਼ਾਇਦ ਬਦਲਾਅ ਆਊਗਾ ਤੇ ਜਿੰਨਾ ਉਹ ਕਾਸਟਾਂ ਸੀਗੀਆਂ, ਠੀਕ ਹੈ, ਲੋਕਾਂ ਨੂੰ ਧੋਖਾ ਦੇਣ 'ਚ ਕਿਹੜਾ ਕਾਮਯਾਬ ਹੋ ਗਿਆ ਇਹ।
ਕੰਧ ਤੇ ਲਿਖਿਆ ਪੜ੍ਹਨਾ ਚਾਹੀਦਾ। ਲੋਕਾਂ 'ਚ ਆ ਕੇ ਲੋਕਾਂ ਦੇ ਪੱਖ ਦੇ ਫੈਸਲੇ ਲੈਣ। ਲੋਕਾਂ ਨੇ ਜੇ ਤੁਸੀਂ ਫਰਸ਼ ਤੋਂ ਅਰਸ਼ ਤੇ ਕਰਤਾ, ਅਰਸ਼ ਤੋਂ ਫਰਸ਼ ਤੇ ਲਾਉਣ ਵੀ ਇਹੀ ਜਾਣਦੇ ਆ। ਉਹ ਤਾਂ ਆਪ ਵੀ ਮੰਨੇ ਹੋਏ, ਤਾਂ ਉਹਦੀਆਂ ਗੱਲਾਂ ਹੀ ਕਹਿੰਦੇ ਆ। ਤੇ ਜਿਹੜਾ ਕਹਿੰਦੇ ਆ ਹੁਣ ਮੈਂ ਲੋਕਾਂ ਦਾ, ਅਸੀਂ ਆਮ ਲੋਕ ਕਹਿੰਦੇ ਆ, ਤੂੰ ਫੋਰਸ ਤੋਂ ਬਿਨਾਂ ਤਾਂ ਲਿਆ ਨਾ।
ਜੇ 700 ਪਿੰਡਾਂ ਦਾ ਰੌਲਾ ਹੈ, ਇਹ ਜਿਉਂਦਾ ਚ ਮਾਰ ਦੇਣ, 20 ਮਾਰ ਦੇਣ, 50 ਮਾਰ ਦੇਣ, ਕਬਜ਼ਾ ਕਰ ਲੈਣ। ਨਹੀਂ ਸੋ ਮਾਰਦੇ ਯਾਰ ਫੌਜ ਫੂਜ ਲਿਆਓ ਵੀ ਇਹਨੂੰ ਨਿਬੇੜ ਲਓ, ਉਦੋਂ ਗਾਹਾਂ ਸੋਚ ਲੈਣਗੇ। ਦੇਖ ਜਿਉਂਦ ਜ਼ਮੀਨ ਦੇ ਮੂਹਰੇ ਇਹ ਜਿਹੜਾ ਜ਼ਮੀਨ ਦਾ ਪੂਰਾ ਬੰਬ ਉਹਦਾ ਪਲੀਤ ਹੈ। ਜ਼ਮੀਨ ਦਾ ਮਸਲਾ ਇਕੱਲੇ ਜਿਉਂਦਾਂ ਦਾ ਨਹੀਂ, 2700 ਏਕੜ ਹੈਗਾ ਫਾਜ਼ਿਲਕਾ ਦਾ। ਉਹ ਜ਼ਮੀਨ ਨੂੰ ਅਸੀਂ ਯਾਰ ਮਾਂ ਸਮਝਦੇ ਹਾਂ। ਮਿੰਟ ਦਾ ਰੌਲਾ ਹੀ ਹੁੰਦਾ ਸੀ, ਘੜੀ ਵੀ ਅੱਗੇ ਪਿੱਛੇ ਕਰ ਲੈਂਦੇ ਸੀ, ਮਾੜੀ ਜਿਹੀ ਲਾਲਚ ਪਿੱਛੇ ਵੀ ਯਾਰ ਮਿੰਟ ਵੱਧ ਪਾਣੀ ਆ ਜੇ। ਉੱਥੇ ਲੜਾਈਆਂ ਨਹੀਂ ਹੋਈਆਂ ਕਿਸੇ ਕਿੱਥੇ ਹੋਈਆਂ। ਜਿਵੇਂ 307 ਦਾ ਸਧਾਰਨ ਗੱਲ ਹੈ, 302 ਵੀ ਬਣੀ ਹੈ। ਤੇ ਵੱਟ ਤੋਂ ਖੱਬਲ ਹੀ ਲਾਹਿਆ ਹੁੰਦਾ ਸੀਗਾ। ਦੂਜਾ ਵੀ ਉਹ ਜਿਹਾ ਮੂਹਰੋਂ, ਉਹ ਕਹਿੰਦਾ ਲਾ ਲਿਆ ਤਾਂ ਲਾ ਲਿਆ। ਮੈਨੇ ਤੂੰ ਕਿਹਾ ਯਾਰ ਕੋਈ ਗੱਲ ਨਹੀਂ, ਜੇ ਤੈਨੂੰ ਵੱਧ ਲੱਗਦਾ ਆਪਾਂ ਭਾਈ ਜਿੰਦਰਾ ਫੜ ਲਾ ਲਾਣੇ ਮਿੱਟੀ, ਕਿਉਂਕਿ ਮੈਂ ਤਾਂ ਸਾਡੇ 'ਚ ਵੀ ਹੈਗੀ ਆ ਕਿਸਾਨੀ 'ਚ। ਜੇ ਤੁਸੀਂ ਕੋਰਟ ਦਾ ਫੈਸਲਾ ਕਹਿਣ ਫਿਰ ਹਰਿਆਣੇ ਨੂੰ ਪਾਣੀ ਛੱਡ ਦਿੰਦੇ, ਉੱਥੇ ਧਰਨਾ ਲਈ ਬੈਠੇ, ਮੁੱਖ ਮੰਤਰੀ ਲੱਗਿਆ ਖੜਾ, ਉਦੋਂ ਕੋਰਟ ਦਾ ਫੈਸਲਾ ਨਹੀਂ, ਗੈਸ ਪਾਈਪ ਲਾਈਨ ਤੇ ਕੋਰਟ ਦਾ ਫੈਸਲਾ ਨਹੀਂ, ਡੱਲੇਵਾਲ ਦੇ ਸੰਬੰਧ ਵਿੱਚ ਕੋਰਟ ਦਾ ਫੈਸਲਾ ਨਹੀਂ। ਇਹਦਾ ਤੁਹਾਡੀ ਮਰਜ਼ੀ ਹੋ ਗਈ ਕੋਰਟ ਦੇ ਫੈਸਲੇ ਨੂੰ ਕਦੋਂ ਲਾਗੂ ਕਰਨਾ ਕਦੋਂ ਨਹੀਂ ਕਰਨਾ।
ਜਿਉਂਦ ਦਾ ਮਸਲਾ ਭਖਿਆ ਹੋਇਆ ਹੈ, ਜਿੱਥੇ ਪਿਛਲੇ ਦਿਨਾਂ ਦੇ ਵਿੱਚ ਵੀ ਪ੍ਰਸ਼ਾਸਨ ਤੇ ਕਿਸਾਨ ਆਹਮੋ ਸਾਹਮਣੇ ਹੋਏ। ਅੱਜ ਸਵੇਰ ਦੀ ਗੱਲ ਕਰਾਂ ਤਾਂ ਸਵੇਰੇ ਵੀ ਪ੍ਰਸ਼ਾਸਨ ਆਉਂਦਾ ਆ, ਪਰ ਉਸ ਤੋਂ ਬਾਅਦ ਕਿਸਾਨਾਂ ਨੂੰ ਦੇਖ ਕੇ ਪ੍ਰਸ਼ਾਸਨ ਰੁਕਦਾ ਆ। ਮੇਰੇ ਨਾਲ ਕਿਸਾਨ ਯੂਨੀਅਨ ਉਗਰਾਹਾਂ ਤੋਂ ਸ਼ਿੰਗਾਰਾ ਸਿੰਘ ਮਾਨ, ਝੰਡਾ ਸਿੰਘ ਜੇਠੂਕਿਆ, ਗੱਲਬਾਤ ਕਰਾਂਗੇ। ਉਹ ਮਸਲਾ ਵੀ ਸਮਝਣ ਦੀ, ਸਾਡੇ ਕੋਲ ਦਰਸ਼ਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਕਿ ਹੈ ਕੀ ਆ। ਆਏ ਦਿਨ ਜਿਹੜੀ ਹੈਗੀਆਂ ਨੇ ਉਹ ਮੀਟਿੰਗਾਂ ਵੀ ਹੁੰਦੀਆਂ ਨੇ ਪ੍ਰਸ਼ਾਸਨ ਦੇ ਨਾਲ, ਮੀਟਿੰਗਾਂ ਦੇ ਵਿੱਚ ਗੱਲਬਾਤ ਕੀ ਨਿਬੜਦੀ ਆ ਤੇ ਜਦ ਗਰਾਊਂਡ ਤੇ ਆਉਂਦਾ ਤਾਂ ਪ੍ਰਸ਼ਾਸਨ ਕਹਿੰਦਾ ਕੀ ਆ, ਗੱਲਬਾਤ ਕਰਾਂਗੇ। ਪ੍ਰਧਾਨ ਜੀ, ਪਹਿਲਾਂ ਮਸਲੇ ਤੋਂ ਇੱਕ ਵਾਰੀ ਜਾਣੂ ਜ਼ਰੂਰ ਕਰਵਾ ਦਿਓ। ਹਾਲਾਂਕਿ ਮਸਲੇ ਤੋਂ ਜਾਣੂ ਪਹਿਲਾਂ ਹੀ ਬਹੁਤ ਵਾਰੀ, ਪਰ ਇੱਕ ਵਾਰੀ ਮਸਲੇ ਤੋਂ ਜਾਣੂ ਜ਼ਰੂਰ ਕਰ ਦਿਓ। ਮਸਲਾ ਕੀ ਆ ਜਿਹੜਾ ਇੰਨੇ ਸਮੇਂ ਤੋਂ ਭਖਿਆ, ਪ੍ਰਸ਼ਾਸਨ ਪੁਲਿਸ ਆਹਮੋ ਪ੍ਰਸ਼ਾਸਨ ਤੇ ਕਿਸਾਨ ਆਹਮੋ ਸਾਹਮਣੇ ਹੁੰਦੇ ਨੇ?
ਦੇਖੋ, ਇਹ ਜਦੋਂ ਦੀ ਹੁਣ ਭਗਵੰਤ ਮਾਨ ਸਰਕਾਰ ਆਈ ਹੈ, ਸਾਹਮਣੇ ਸਾਹਮਣੇ ਤਾਂ ਮੈਨੂੰ ਲੱਗਦਾ ਇੱਥੇ ਤਾਂ ਉਦੋਂ ਦੇ ਹੋਇਆ ਮਸਲਾ, ਤਾਂ ਇਹ 100 ਸਾਲ ਤੋਂ ਵੀ ਵਾਧੂ ਦਾ ਹੈ ਸਮੇਂ ਦਾ ਹੈ। ਇੱਥੇ ਪਿੰਡ 'ਚ ਮਜ਼ਾਰੇ ਹੈ, ਮਜ਼ਾਰੇ ਦੇ ਤੌਰ ਤੇ ਜ਼ਮੀਨ ਵਾਹ ਰਹੇ ਹੈ। ਫੈਸਲਾ ਹੋ ਗਿਆ ਪਹਿਲਾਂ ਵੀ ਦੋ ਹਿੱਸੇ ਇਹਨਾਂ ਦੇ, ਇੱਕ ਹਿੱਸਾ ਉਹਨਾਂ ਦਾ, ਮਤਲਬ ਜਗੀਰਦਾਰਾਂ ਦਾ। ਉਸ ਤੋਂ ਬਾਅਦ ਫੇਰ ਫੈਸਲਾ ਹੋ ਗਿਆ ਵੀ ਜੇ ਉਹਨਾਂ ਨੇ ਹਿੱਸਾ ਠੇਕੇ ਨਹੀਂ ਦਿੱਤਾ ਫਿਰ ਉਹ ਮਾਲਕ ਉਹਨਾਂ ਦੇ ਨਾਂ ਮਾਲਕੀ ਦੇ ਨਾਂ ਕਰ ਦਿਓ। ਦੋ ਫੈਸਲੇ ਹੋ ਗਏ। ਇੱਥੇ ਡੀਸੀ ਦੇ ਫੈਸਲਾ ਆ ਗਿਆ ਬਠਿੰਡੇ, ਡੀਸੀ ਨੇ ਇੱਥੇ ਤਹਿਸੀਲ ਨੂੰ ਭੇਜਤਾ, ਤਹਿਸੀਲ ਵਾਲਿਆਂ ਨੇ ਬਕਾਇਦਾ ਕਾਗਜ਼ੀ ਕਾਰਵਾਈ ਕਰਕੇ ਇਹਨਾਂ ਦੇ ਨਾਂ ਨਹੀਂ ਚੜਾਇਆ। ਉਹ ਮੁੜ ਕੇ ਕੋਰਟ ਜਾ ਵੜੇ। ਕੋਰਟ ਨੇ ਹੁਣ ਜੇ ਕੋਈ 100 ਸਾਲ ਦਾ ਰੌਲਾ ਤੇ ਮੁਰੱਬੇਬੰਦੀ ਇੱਥੇ ਹੋਈ ਨਹੀਂ, 73 'ਚ ਮੁਰੱਬੇਬੰਦੀ ਹੋ ਗਈ, ਇਹਦਾ ਮਤਲਬ 50 ਸਾਲ ਹੋ ਗਏ। ਵੀ ਜੇ 50 ਸਾਲ ਦੀ ਚਾਹੁੰਦੇ ਮੁਰੱਬੇਬੰਦੀ ਕਿਉਂ ਨਹੀਂ ਹੋਈ? ਕਿਸੇ ਜੱਜ ਨੂੰ ਵੀ ਐਂ ਸੋਚਣਾ ਚਾਹੀਦਾ ਵੀ ਫਿਰ ਪੂਰਾ ਰੌਲਾ ਨੂੰ ਸਮਝ ਕੇ ਕੋਈ ਫੈਸਲਾ ਕਰਨਾ ਚਾਹੀਦਾ ਸੀ। ਜੇ ਪੂਰਾ ਰੌਲਾ ਸਮਝਦਾ ਉਹ, ਸ਼ਾਇਦ ਮੈਨੂੰ ਲੱਗਦਾ ਉਹ ਆਹ ਫੈਸਲਾ ਨਹੀਂ ਸੀ ਕਰਦਾ ਉਹ ਵੀ ਇੱਥੇ ਮੁਰੱਬੇਬੰਦੀ ਕਰੋ, ਲੋਕਾਂ ਦੀ ਨਹੀਂ ਸੁਣਨੀ। ਉਹ ਫੈਸਲਾ ਇੱਕ ਤਰਫਾ ਉਹਨੇ ਕਰਤਾ ਹੈਗਾ।
ਹੁਣ ਜੇ ਦੂਜੀ ਗੱਲ ਕੋਈ ਵਕੀਲਾਂ ਨੇ ਲੁਕੋ ਲਈ, ਇਹ ਤਾਂ ਹੁਣ ਦੇਖੋ ਉਹਨਾਂ ਦੀ ਜ਼ਿੰਮੇਵਾਰੀ ਹੈ। ਤੇ ਦੂਜਿਆਂ ਦੇਖੋ ਜਿਹੜੀਆਂ ਕੋਰਟ ਕਚਹਿਰੀਆਂ ਹੈਗੀਆਂ ਤਕੜਿਆਂ ਦੀਆਂ ਹੋਈਆਂ, ਮਾੜੇ ਦੀ ਤਾਂ ਸੁਣਵਾਈ ਹੈ ਨਹੀਂ ਕਿਤੇ ਵੀ। ਇਹ ਬਹੁਤ ਸਪਸ਼ਟ ਗੱਲ ਆ, ਕਿੰਨੀਆਂ ਹੈਗੀਆਂ ਮੈਂ ਉਦੋਂ ਨੂੰ ਆਪਾਂ ਨਾ ਜਾਈਏ, ਇਹ ਹਕੀਕਤ ਹੈ, ਵਾਰ-ਵਾਰ ਤੁਸੀਂ ਦੇਖਦੇ ਰਹੋਗੇ। ਹੁਣ ਜਿੱਥੋਂ ਤੱਕ ਹੈਗਾ, ਪਹਿਲੇ ਦਿਨ ਫੋਰਸ ਆਈ ਇੱਥੇ, ਜਿਹੜੀ ਹੁਣ ਤਾਜੀ ਹੋਈ ਆਈ, ਬਹੁਤ ਵੱਡੀ ਫੋਰਸ ਸੀਗੀ, ਲੋਕ ਇਕੱਠੇ ਹੋਏ ਆ, ਸਾਡੇ ਗੁਆਂਢੀ ਜ਼ਿਲ੍ਹੇ ਵੀ ਆ ਗਏ। ਜਦੋਂ ਐਂ ਲੱਗਿਆ ਵੀ ਭੀੜ ਬਣੂਗਾ, ਉਦੋਂ ਕਹਿੰਦੇ ਅਸੀਂ ਕੰਮ ਬੰਦ ਕਰ ਲੈਣੇ ਆ। ਅਸੀਂ ਉਹਨਾਂ ਨੂੰ ਕਿਹਾ ਯਾਰ ਕੰਮ ਬੰਦ ਕਾਹਨੂੰ ਕਰਨਾ, ਤੁਸੀਂ ਅੱਜ ਨਿਬੇੜ ਲਓ। ਜਿਹੜੀ ਰੋਜ਼ ਦੀ ਘੈਂਸ ਘੈਂਸ ਨੋ ਫਿਰ ਕੋਈ ਵੱਧ ਨੁਕਸਾਨ ਹੋ ਜੇ, ਜਿਹੜਾ ਤੁਸੀਂ ਕਰਨਾ ਬੰਦੇ ਮਾਰਨੇ, ਮਾਰ ਲਓ, ਇੱਕ ਦਿਨ ਮਾਰ ਲਓ, ਨਹੀਂ ਸੋ ਮਾਰਦੇ ਯਾਰ ਫੌਜ ਫੂਜ ਲਿਆਓ ਵੀ ਇਹਨੂੰ ਨਿਬੇੜ ਲਓ, ਉਦੋਂ ਗਾਹਾਂ ਸੋਚ ਲੈਣਗੇ। ਦੇਖੋ ਜਿਉਂਦ ਜ਼ਮੀਨ ਦੇ ਮੂਹਰੇ ਇਹ ਜਿਹੜਾ ਜ਼ਮੀਨ ਦਾ ਪੂਰਾ ਬੰਬ ਉਹਦਾ ਪਲੀਤਾ ਹੈ।
ਜੀ।
ਜ਼ਮੀਨ ਦਾ ਮਸਲਾ ਇਕੱਲੇ ਜਿਉਂਦਾਂ ਦਾ ਨਹੀਂ, 2700 ਏਕੜ ਹੈਗਾ ਫਾਜ਼ਿਲਕਾ ਦਾ, ਜਿੱਥੇ ਕੋਈ ਬੀਐਮਓ ਵਾਲੀ ਕੰਪਨੀ ਨੂੰ ਦੇਣਾ ਹੈਗਾ, ਉਹ ਬੈਠੇ ਆ ਉੱਥੇ, ਉੱਥੇ ਵੀ ਡਾਂਗ ਸੋਟੀ ਹੋਲੀ ਕੇ ਨਾ।
ਹੂੰ ਜੀ,
7 ਪਿੰਡ ਹੈ ਨਾਲ।
ਤੇ ਨਾਲ ਹੀ ਆਹ 2 ਦਿਨ ਹੋ ਗਿਆ ਅਸੀਂ ਪਟਿਆਲੇ ਸੁਣਿਆ ਹੋਣਾ, ਉਹ ਕਿਸੇ ਨੇ ਅੱਗ ਲਾਈ ਹੈ ਸ਼ਾਇਦ, ਉਹਨਾਂ ਦਾ ਸਮਾਨ ਸਮੂਨ ਮੱਕ ਗਿਆ, ਉਹਨੂੰ ਲਗਾਤਾਰ ਧਰਨਾ ਚਲਾਉਂਦੇ ਸੀ, ਉੱਥੇ ਵੱਡੀ ਪੱਧਰ ਤੇ ਫੋਰਸ ਲਾਈ ਹੋਈ ਸੀਗੀ। ਹਾਲਾਂਕਿ ਉਹ ਕਹਿੰਦੇ ਵੀ ਅਸੀਂ ਸੁਪਰੀਮ ਕੋਰਟ 'ਚੋਂ ਜਿੱਤੇ ਹੋਏ ਹਾਂ ਕੇਸ, ਜਿਹੜੇ ਸੁਪਰੀਮ ਕੋਰਟਾਂ ਦੇ ਲਿਆਉਂਦੇ ਆ, ਜੋ ਬੋਲਿਆ ਵੀ ਸੁਪਰੀਮ ਕੋਰਟ ਤੋਂ ਅਸੀਂ ਜਿੱਤੇ ਹੋਏ ਹਾਂ, ਸਾਡੇ ਨਾਲ ਇੰਤਕਾਲ ਚੜੇ ਹੋਏ ਆ, ਜਦੋਂ ਮਰਜ਼ੀ ਅਸੀਂ ਵਾਹਣ ਵੇਚ ਦਈਏ, ਸਾਡੇ ਨਾਂ ਤੇ ਮੋਟਰਾਂ ਲੱਗੀਆਂ ਹੋਈਆਂ, ਇਹਦਾ ਮਸਲਾ ਹੀ ਨਹੀਂ ਬਣਦਾ ਹੈਗਾ। ਉਹ ਕਹਿੰਦੇ ਨਹੀਂ ਨਹੀਂ, ਹੁਣ ਸਾਡੀ ਇਹ ਸਰਕਾਰ ਦੇ ਹੱਕ 'ਚ ਹੋ ਗਿਆ। ਪਤਾ ਨਹੀਂ ਕਿ ਹੁਣ ਸੁਪਰੀਮ ਕੋਰਟ ਤੋਂ ਕਿਹੜੀ ਸਰਕਾਰ ਦੇ ਉੱਤੇ ਦੀ ਕਰਾ ਲਿਆ ਉਹਨਾਂ ਨੇ, ਕਿਉਂਕਿ ਮਾਮਲਾ ਤਾਂ ਜ਼ਮੀਨਾਂ ਜਿੱਥੇ ਵੀ ਕੋਈ ਪਈਆਂ ਉਹ ਤੇ ਟੋਟਲ ਤੇ ਜ਼ਮੀਨਾਂ ਤੇ ਕਬਜ਼ੇ ਦਾ ਮਾਮਲਾ ਹੈ। ਇਹ 750 ਪਿੰਡ ਹੈ, ਜਿਹਾ ਜਿਹਾ ਜਿਉਂਦਾਂ ਦਾ ਰੌਲਾ ਹੈ, 750 ਪਿੰਡ ਦਾ ਹੈਗਾ। ਤਿੰਨ ਪਿੰਡਾਂ ਦਾ ਤੁਹਾਡੇ ਸਾਹਮਣੇ ਆ ਗਿਆ, ਜਾਂ ਸੱਤ ਪਿੰਡ ਉਹ ਹੈਗੇ, ਇੱਕ ਪਿੰਡ ਉਹਦਾ ਸਾਹਮਣੇ ਆ ਗਿਆ। ਜੇ 700 ਪਿੰਡਾਂ ਦਾ ਰੌਲਾ ਹੈ, ਇਹ ਜਿਉਂਦਾਂ 'ਚ ਮਾਰ ਦੇਣ, 20 ਮਾਰ ਦੇਣ, 50 ਮਾਰ ਦੇਣ, ਕਬਜ਼ਾ ਕਰ ਲੈਣ, ਉਹਨਾਂ ਨੂੰ ਨਹੀਂ ਲੱਗੂ ਵੀ ਇਹ ਸਾਨੂੰ ਵੀ ਮਾਰਨਗੇ? ਫਿਰ ਪਹਿਲਾਂ ਆਉਣਗੇ ਨਹੀਂ ਮਾਰਨ ਵਾਸਤੇ, ਜ਼ਮੀਨ ਨੂੰ ਬਚਾਉਣ ਵਾਸਤੇ। ਉਹ ਜ਼ਮੀਨ ਨੂੰ ਅਸੀਂ ਯਾਰ ਮਾਂ ਸਮਝਦੇ ਹਾਂ। ਮਿੰਟ ਦਾ ਰੌਲਾ ਹੀ ਹੁੰਦਾ ਸੀ, ਘੜੀ ਵੀ ਅੱਗੇ ਪਿੱਛੇ ਕਰ ਲੈਂਦੇ ਸੀ, ਮਾੜੀ ਜਿਹੀ ਲਾਲਚ ਪਿੱਛੇ ਵੀ ਯਾਰ ਮਿੰਟ ਵੱਧ ਪਾਣੀ ਆ ਜੇ। ਉੱਥੇ ਲੜਾਈਆਂ ਨਹੀਂ ਹੋਈਆਂ ਕਿਸੇ ਕਿੱਥੇ ਹੋਈ ਹੈ। ਜਿਵੇਂ 307 ਤਾਂ ਸਧਾਰਨ ਗੱਲ ਹੈ, 302 ਵੀ ਬਣੀ ਹੈ, ਤੇ ਵੱਟ ਤੋਂ ਖੱਬਲ ਹੀ ਲਾਹਿਆ ਹੁੰਦਾ ਸੀਗਾ। ਦੂਜਾ ਵੀ ਉਹ ਜਿਹਾ ਮੂਹਰੋਂ, ਉਹ ਕਹਿੰਦਾ ਲਾ ਲਿਆ ਤਾਂ ਲਾ ਲਿਆ, ਮੈਨੇ ਤੂੰ ਕਿਹਾ ਯਾਰ ਕੋਈ ਗੱਲ ਨਹੀਂ, ਜੇ ਤੈਨੂੰ ਵੱਧ ਲੱਗਦਾ ਆਪਾਂ ਭਾਈ ਜਿੰਦਰਾ ਫੜ ਲਾ ਲਾਣੇ ਮਿੱਟੀ, ਕਿਉਂਕਿ ਮੈਂ ਤਾਂ ਸਾਡੇ 'ਚ ਵੀ ਹੈਗੀ ਆ ਕਿਸਾਨੀ 'ਚ, ਕਿਉਂਕਿ ਇਕੱਲੇ ਇਕੱਲੇ ਕੰਮ ਕਰਦੇ ਆ, ਮੈਂ ਤਾਂ ਹੈਗੀ ਸਾਡੇ 'ਚ, ਉਹਦੇ ਕਰਕੇ ਉਹ ਲੜਾਈਆਂ ਹੋਈ ਜਾਂਦੀਆਂ।
ਬਿਲਕੁਲ,
ਅਸੀਂ ਤਾਂ ਉਹਨਾਂ ਸਾਰੇ ਲੋਕਾਂ ਨੂੰ ਕਹਿੰਦੇ ਵੀ ਆਹ ਜਿਹੜੀਆਂ ਭਰਾ ਦੇ ਭਰੱਪੇ ਤੌਰ ਤੇ ਲੜਾਈਆਂ ਲੜਦੇ ਆ, ਜਵਾਕਾਂ ਪਿੱਛੇ ਲੜਦੇ ਆ, ਇਹਨਾਂ ਨੂੰ ਬੰਦ ਕਰੀਏ। ਸਰਕਾਰ ਨਾਲ ਲੜਨ ਦੀ ਲੋੜ ਆ, ਵੱਡਾ ਹਮਲਾ ਆ ਗਿਆ। ਹੁਣ ਜੇ ਅੱਜ ਆ ਗਈ ਫੋਰਸ, ਕੱਲ੍ਹ ਤਾਂ ਪਿੰਡ ਨੂੰ ਬੁਲਾਉਂਦੇ ਆ ਵੀ ਆਪਾਂ ਮਿਲ ਬੈਠ ਕੇ ਨਿਬੇੜਦੇ ਆ।
ਕੱਲ ਗੱਲ ਹੋਈ ਪ੍ਰਸ਼ਾਸਨ ਦੇ ਨਾਲ?
ਪ੍ਰਸ਼ਾਸਨ ਨਾਲ ਹੋਈ ਗੱਲ, ਇੱਥੇ
ਹਾਂ
ਐਸਡੀਐਮ ਦੇ ਦਫ਼ਤਰ ਹੋਈ ਹੈ।
ਐਸਡੀਐਮ ਦੇ ਸੱਦੇ ਫੂਲ ਉੱਥੋਂ ਇਹ 9 ਮੈਂਬਰੀ ਨੂੰ ਕਹਿੰਦੇ ਸੀ ਕਮੇਟੀ ਬਣਾ ਲਓ, ਇਹਨੇ 9 ਮੈਂਬਰੀ ਕਮੇਟੀ ਬਣਾ ਲਈ।
ਹਾਂ
ਕਮੇਟੀ ਤੋਂ ਪਿੰਡ ਤੋਂ ਅਧਿਕਾਰ ਲੈ ਕੇ ਵੀ ਯਾਰ ਜੋ ਸਾਨੂੰ ਠੀਕ ਲੱਗੇ ਫੈਸਲਾ ਕਰੇ, ਪਿੰਡ ਨੂੰ ਮਨਜ਼ੂਰ ਹੈ। ਪਿੰਡ ਨੇ ਹੱਥ ਖੜੇ ਕਰਕੇ ਮਨਜ਼ੂਰੀ ਦਿੱਤੀ, ਪਾਵਰ ਦਿੱਤੀ ਉਹਨਾਂ ਨੂੰ ਵੀ ਯਾਰ ਤੁਸੀਂ ਜੋ ਕਰੋਗੇ ਠੀਕ ਹੈ।
ਜੀ।
ਇਹ ਸੱਦ ਲਏ, ਉਧਰ ਉਹਨਾਂ ਦੀ ਕੋਈ ਕਮੇਟੀ ਬਣੀ ਹੋਊਗੀ, ਸਾਹਮਣੋ ਸਾਹਮਣੇ ਭਾਵੇਂ ਨਹੀਂ ਕਰੇ, ਉਹਨਾਂ ਨਾਲ ਵੀ ਗੱਲ ਹੋਈ ਵੀ ਦੱਸੋ ਕਿਵੇਂ ਨਿਬੜਦਾ। ਇਹਨਾਂ ਨਾਲ ਵੀ ਕਰੀ, ਇਹਨਾਂ ਨੂੰ ਕਹਿੰਦੇ ਯਾਰ ਤੁਸੀਂ 150 ਕਿੱਲਾ ਛੱਡ ਦਿਓ, ਬਾਕੀ ਤੁਸੀਂ ਲੈ ਲਓ। ਵੀ ਫਿਰ ਕੋਰਟ ਦਾ ਫੈਸਲਾ ਕਿੱਧਰ ਜਾਊ? ਜੇ 150 ਕਿੱਲਾ ਤੁਸੀਂ ਲੈਣਾ ਤੋਂ ਲੈ ਕੇ ਇਹਦਾ ਮੰਨ ਲਓ ਤੁਸੀਂ ਲਗਭਗ 475 ਕਿੱਲਾ ਦੇ ਰਹੇ ਉਹਨਾਂ ਨੂੰ, ਵੀ ਫੇਰ ਕੋਰਟ ਦਾ ਫੈਸਲਾ ਕਿੱਧਰ ਜਾਊ? ਇਹ ਕਹਿੰਦੇ ਵੀ ਕੋਈ ਮਾਮਲਾ ਨਹੀਂ ਜ਼ਮੀਨ ਜਮੂਨ ਦਾ, ਸਾਡੇ ਮਤਲਬ ਪਹਿਲਾਂ ਨਿਬੜਦੀ ਸੀਗੀ ਤੇ ਹੁਣ ਜੇ ਤੁਸੀਂ 1.5 ਲੱਖ ਕਿੱਲੇ ਦੇ ਹਿਸਾਬ ਨਾਲ ਨਿਬੇੜ ਲਓ। ਉਹ ਕਹਿੰਦੇ ਯਾਰ ਸਾਨੂੰ ਨਹੀਂ ਰੌਲਾ, ਦੂਜੇ ਦਾ ਵਿੱਚ ਤਕੜੇ ਹੈਗੇ ਆ ਜਿਹੜੇ ਸਰਦਾਰਾਂ ਚੋਂ ਹੈਗੇ ਆ, ਕੁਛ ਸਰਦਾਰ ਸੱਚੋਂ ਇੱਥੇ ਗਰੀਬ ਆ, ਸਧਾਰਨ ਕਿਸਾਨੀ ਨੂੰ ਵੀ ਮਾੜੀ ਹਾਲਤ ਦੇ ਵਿੱਚ ਉਹਨਾਂ ਦੀ। ਕਹਿੰਦੇ ਸਾਨੂੰ ਤਾਂ ਉਹਨਾਂ ਦਾ ਫਿਕਰ ਹੈ। ਇਹ ਕਹਿੰਦੇ ਜੇ ਉਹਨਾਂ ਦਾ ਫਿਕਰ ਹੈ, ਅਸੀਂ ਮਤਲਬ 1.5 ਲੱਖ ਕਿੱਲੇ ਦਾ ਦਿੰਨੇ ਆ, ਜਿਹੜੇ ਨੂੰ ਤੁਸੀਂ ਤਕੜੇ ਕਹਿੰਦੇ ਉਹਨਾਂ ਨੂੰ ਪੈਸੇ ਨਾ ਦਿਓ, ਤੁਹਾਡੇ ਖਾਤੇ 'ਚ ਆ ਜਾਣਗੇ, ਤੁਸੀਂ ਉਹ ਪੈਸੇ ਉਹਨਾਂ ਨੂੰ ਦੇ ਦਿਓ, ਉਹ ਰੋਟੀ ਖਾਂਦੇ ਹੋ ਜਾਣਗੇ। ਅਸੀਂ ਕਦੋਂ ਕਹਿੰਦੇ ਹਾਂ ਵੀ ਉਹ ਨਾ ਸਾਡੇ ਬਰੋਬਰ ਰੋਟੀ ਖਾਂਦੇ ਹੋਣ, ਜੇ ਉਹਨਾਂ ਦੀ ਐਡੀ ਮਾੜੀ ਹਾਲਤ ਹੈ। ਜੇ ਨਿਬੇੜਨਾ ਹੋਵੇ ਤਾਂ ਨਿਬੜ ਜਾਂਦਾ, ਉਹ ਤਾਂ ਜਨਦੀ ਬਹਾਨੇਬਾਜ਼ੀ ਹੈ ਵੀ ਹਾਂ ਅਸੀਂ ਤਾਂ ਇਹਨਾਂ ਦਾ ਕਰਦੇ, ਅਸੀਂ ਇਹਨਾਂ ਦਾ ਕਰਨਾ, ਜ਼ਮੀਨ ਤਾਂ ਉਹਨਾਂ ਨੂੰ ਦਬਾਉਣੀ ਹੈ। ਉਦੋਂ ਗਾਹਾਂ ਜਦੋਂ ਉੱਠੇ ਇਹ ਕਹਿ ਕੇ ਵੀ ਆਪਣੀ ਚੱਲਦੀ ਹੈ ਗੱਲ, ਟੁੱਟੀ ਟੱਟੀ ਨਹੀਂ, ਆਪਾਂ ਸੋਮਵਾਰ ਨੂੰ ਇਕੱਠੇ ਹੋਵਾਂਗੇ ਦੁਬਾਰੇ। ਸੋਮਵਾਰ ਦਾ ਸਮਾਂ ਦਿੱਤਾ ਹੋਇਆ, ਸੋਮਵਾਰ ਆਇਆ ਨਹੀਂ, ਅੱਜ ਇਹ ਚੜ੍ਹਾਈ ਕਰਕੇ ਆ ਗਏ ਤੜਕੇ।
ਤੇ ਫਿਰ ਪ੍ਰਸ਼ਾਸਨ ਨੂੰ ਅੱਜ ਨਹੀਂ ਕਿਹਾ ਜਦੋਂ ਅੱਜ ਪ੍ਰਸ਼ਾਸਨ ਆਇਆ ਡੀਸੀ ਮੈਡਮ?
ਹੋਈਆਂ, ਇਹ ਗੱਲਾਂ ਸਾਰੀਆਂ ਹੋਈਆਂ, ਪਹਿਲਾਂ ਡੀਸੀ ਨਾਲ ਵੀ ਹੋਈਆਂ। ਇਹਦਾ ਅੱਡਾ ਜਦੋਂ ਅੱਜ ਹੁਣ ਚੜ੍ਹਾਈ ਕਰਕੇ ਆ ਗਏ, ਅਸੀਂ ਉਹਨੂੰ ਪੁੱਛਿਆ ਹੀ ਇਹ ਗੱਲ ਵੀ ਤੁਸੀਂ ਸੋਮਵਾਰ ਦਾ ਸਮਾਂ ਦਿੱਤਾ, ਤੁਸੀਂ ਚੜ੍ਹਾਈ ਕਰਕੇ ਕਾਹਦੇ ਵਾਸਤੇ ਆ ਗਏ? ਜਾਂ ਤੁਸੀਂ ਸੋਮਵਾਰ ਨੂੰ ਟੁੱਟ ਜਾਂਦੀ ਫਿਰ ਤੁਸੀਂ ਕਹਿੰਦੇ ਤੁਸੀਂ ਆਪਦੀ ਕਰ ਲਓ, ਤੁਸੀਂ ਆਪਦੀ ਕਰ ਲੈਣੀ। ਇਧਰੋਂ ਪਿੰਡ ਗਿਆ, ਇਹ ਚਲਾਕੀ ਇਹ ਕਰਦੇ ਆ, ਫੋਰਸ ਮੂਹਰੇ ਆ ਜਾਂਦੀ ਹੈ ਵੀ ਪਿੰਡ ਵਾਲੇ ਤਾਂ ਫੋਰਸ ਕੋਲ ਹੀ ਖੜਨਗੇ, ਤੇ ਦੂਜੇ ਪਾਸੇ ਡਰੋਨ ਚਲਾਈ ਜਾਂਦੇ ਆ। ਜਦੋਂ ਪਿੰਡ ਵਾਲਿਆਂ ਨੂੰ ਪਤਾ ਲੱਗਿਆ, ਉਹ 50-60 ਹੋ ਕੇ ਡਰੋਨ ਵਾਲੇ ਵਾਲੇ ਪਾਸੇ ਹੋ ਗਏ। ਜਾਂਦੀ ਉਹ ਤਾਂ ਫੇਰ ਪਿੱਛੇ ਹੋਇਆ ਵੀ ਹੁਣ ਤਾਂ ਫਿਰ ਡਰੋਨ ਵਾਲਿਆਂ ਨੂੰ ਵੀ ਫੜਨਗੇ ਹੀ ਪਿੰਡ ਵਾਲੇ। ਜੋ ਪਿੰਡ ਵਾਲੇ ਡਰੋਨ ਫੜਨਗੇ, ਉਹਨੂੰ ਡਰੋਨਾਂ ਦੀ ਸੁਰੱਖਿਆ ਖਾਤਰ ਫੋਰਸ ਪਿੱਛੇ ਮੁੜ ਆਈ। ਮੁੜ ਕੇ ਉਹ 10 ਮਿੰਟ ਖੜੇ ਉੱਥੇ, ਮੁੜ ਕੇ ਸਾਨੂੰ ਗੱਲਬਾਤ ਬਾਤ ਕਹਿੰਦੇ ਤੁਸੀਂ ਇੱਥੇ ਆ ਜਾਓ, ਅਸੀਂ ਕਿਹਾ ਸੈਂਟਰ 'ਚ ਆ ਜਾਓ, ਨਾ ਅਸੀਂ ਤੁਹਾਡੇ ਜਾਈਏ ਨਾ ਤੁਸੀਂ ਸਾਡੇ 'ਚ ਆਓ, ਅਸੀਂ ਸੈਂਟਰ 'ਚ ਆ ਜਾਓ। ਫਿਰ ਉਹ ਡੀਸੀ ਆਈ ਹੈ, ਮੈਂ ਬਾਰ-ਬਾਰ ਉਹਨੂੰ ਕਿਹਾ ਮੈਂ ਬੇਟਾ ਫੈਸਲਾ ਦੇਖੋ ਕੀ ਹੋਇਆ, ਤੁਸੀਂ ਆਹ ਕਰਦੇ ਹੋ, ਆਹ ਕੀ ਕਰਨ ਲੱਗੇ ਹੋ? ਜੇ ਤੁਸੀਂ ਕੋਰਟ ਦਾ ਫੈਸਲਾ ਕਹਿਣ ਫਿਰ ਹਰਿਆਣੇ ਨੂੰ ਪਾਣੀ ਛੱਡ ਦਿੰਦੇ, ਉੱਥੇ ਧਰਨਾ ਲਈ ਬੈਠੇ, ਮੁੱਖ ਮੰਤਰੀ ਲੱਗਿਆ ਖੜਾ, ਉਦੋਂ ਕੋਰਟ ਦਾ ਫੈਸਲਾ ਨਹੀਂ, ਗੈਸ ਪਾਈਪ ਲਾਈਨ ਤੇ ਕੋਰਟ ਦਾ ਫੈਸਲਾ ਨਹੀਂ, ਡੱਲੇਵਾਲ ਦੇ ਸੰਬੰਧ ਵਿੱਚ ਕੋਰਟ ਦਾ ਫੈਸਲਾ ਨਹੀਂ, ਇਹਦਾ ਨਾਲ ਤੁਹਾਡੀ ਮਰਜ਼ੀ ਹੋ ਗਈ ਕੋਰਟ ਦੇ ਫੈਸਲੇ ਨੂੰ ਕਦੋਂ ਲਾਗੂ ਕਰਨਾ ਕਦੋਂ ਨਹੀਂ ਕਰਨਾ, ਪਤਾ ਨਹੀਂ ਵੀ ਤੁਹਾਡੀ ਉਧਰ ਹੀ ਹੋ, ਤੁਹਾਡੀ ਮਰਜ਼ੀ ਹੋ ਗਈ ਇਹ ਵੀ। ਫੇਰ ਜੇ ਤੁਸੀਂ ਹੁਣ ਆ ਗਏ ਨੇ ਹੋ, ਆ ਜਿਹੜੇ ਹੁਣ ਸਾਡੇ ਮੁੰਡੇ ਆ ਜਿਹੜੇ ਤੁਸੀਂ ਸੱਦੇ ਆ ਪੁਲਿਸ ਵਾਲੇ, ਇਹ 4 ਵਜੇ ਤੁਹਾਡੇ ਬੁਲਾਏ ਹੋਏ ਆ, ਇਹ ਟੱਟੀ ਪਾਣੀ ਜਾਇਆ ਇਹ ਹੋਣਗੇ ਇਹਨਾਂ ਸਭ ਦਾ ਜੀ। ਇਹਨੂੰ ਤੜਕੇ ਟੱਟੀ ਪਾਣੀ ਜਾਣਾ ਹੁੰਦਾ, ਪ੍ਰਕਿਰਿਆ ਯਾਰ ਸਰੀਰ ਦੀ। ਤੁਸੀਂ ਸੱਦ ਲਏ, ਆਪਣਾ ਤੜਕੇ ਉੱਠ ਕੇ ਕਿੱਧਰ ਨੂੰ ਗਏ, ਕਿਵੇਂ ਹੋਏ, ਕਿੱਥੇ ਜਾਣ, ਜੇ ਉਹਨਾਂ ਨੂੰ ਜ਼ੋਰ ਵੀ ਪੈ ਗਿਆ ਹਾਜਤ ਉੱਠੀ ਕਿੱਥੇ ਜਾਣ ਉਹ। ਤੁਸੀਂ ਇੱਥੇ ਆਏ ਨੂੰ ਕੋਈ ਪਾਣੀ ਦਾ ਪ੍ਰਬੰਧ ਕਰਿਆ ਸੀ ਜਿੱਥੇ ਸੱਦੇ ਸੀ ਵੀ ਆਏ ਨੂੰ ਚਾਹ ਪਾਣੀ ਤਾਂ ਪਿਆ ਦਿਓ? ਤੁਸੀਂ ਹੁਕਮ ਦੇ ਜਾਂਦੇ ਉਹਨੂੰ 24 ਘੰਟੇ ਲਈ ਫਿਰਦੇ ਹੋ, ਇਹਨੇ 24 ਘੰਟੇ ਡਿਊਟੀ ਕਹਿੰਦੀ ਹਾਂ 24 ਘੰਟੇ ਡਿਊਟੀ ਇਹਨਾਂ ਦੀ। ਅਸੀਂ ਕਿਹਾ ਵੀ ਅਫਸਰਾਂ ਦੀ ਨਹੀਂ 24 ਘੰਟੇ ਡਿਊਟੀ, ਜੇ ਇਹਨਾਂ ਦੀ 24 ਘੰਟੇ ਡਿਊਟੀ ਹੈ ਫਿਰ 24 ਘੰਟੇ ਦੀ ਤਨਖਾਹ ਵੀ ਦੇ ਦਿਓ ਉਹਨਾਂ ਨੂੰ। ਤੁਸੀਂ 3 ਗੁਣਾ 2 ਗੁਣਾ ਹੋਰ ਫੋਰਸ ਭਰਤੀ ਕਰ ਲਓ, ਬਥੇਰੀ ਬੇਰੁਜ਼ਗਾਰੀ ਹੈ।
ਯਾਨੀ ਆ ਹੋਈਆਂ।
ਲੱਗਦਾ ਪ੍ਰਸ਼ਾਸਨ ਦਾ ਆ ਗਿਆ ਪ੍ਰਧਾਨ ਜੀ, ਲੱਗਦਾ ਪ੍ਰਸ਼ਾਸਨ।
ਤੇ ਜਿਹੜੇ ਜਿਹੜੇ ਡਿਪਟੀ ਸਾਹਿਬ ਹੈ ਕਹਿੰਦੇ ਆਪਣੀ ਗੱਲ ਚੱਲਦੀ ਸੀ, ਤੁਸੀਂ ਇੱਧਰ ਕਿਉਂ ਆ ਗਏ?
ਹਾਂਜੀ
ਮੈਂ ਵੀ ਤੁਹਾਡਾ ਆਪਦਾ ਕੰਮ ਹੈ, ਤੁਸੀਂ ਕਿਵੇਂ ਚਲਾਉਣਾ, ਸਾਡਾ ਆਪਦਾ ਕੰਮ ਹੈ। ਤੁਸੀਂ ਸਾਡੇ ਨਾਲ ਉੱਥੇ ਗੱਲ ਚੱਲ ਆ ਕੇ ਉਧਰ ਤੁਹਾਡਾ ਡਰੋਨ ਚੜਾਇਆ ਪਿਆ, ਇਹ ਕੀ ਮਾਮਲਾ ਹੈਗਾ? ਤੁਸੀਂ ਆਪਦੀ ਕਰੋ, ਅਸੀਂ ਆਪਦੀ ਕਰਾਂਗੇ। ਐਂ ਗੱਲ ਹੋ ਕੇ ਟੁੱਟ ਗਈ ਉਹਨਾਂ ਨਾਲ।
ਜੀ ਪ੍ਰਧਾਨ ਜੀ,
ਉਹ ਮੈਂ ਤਾਂ ਇਹੀ ਦੱਸ ਰਿਹਾ ਸੀ ਵਿੱਚ ਦੀ ਵੀ ਦੇਖੋ ਜਦੋਂ ਇਹ ਆਏ ਸਾਡੇ ਉਹਨਾਂ ਬੱਚਿਆਂ ਨੂੰ ਜਿਹੜੇ ਪੁਲਿਸ 'ਚ ਆਏ, ਜਦੋਂ ਟਿੰਡੀ ਵਾਲੇ ਬੀ ਤੇ ਚੜ੍ਹਦੇ ਉਹਨਾਂ ਦੀ ਹਾਲਤ ਕੀ ਬਣਦੀ ਹੈ। ਜਾਣੀ ਰਸਤੇ ਦੇ ਵਿੱਚ ਸਾਡੀ ਬੱਚੀ ਦੀ ਇੱਕ ਮੌਤ ਹੋ ਗਈ, ਕੁੜੀ ਸੀ ਸਿਪਾਹੀ, ਭੱਜੀ ਨੱਠੀ ਆਉਂਦੀ ਹੈ, ਘਰੋਂ ਫਿਕਰ ਖੜਾ ਹੋ ਗਿਆ ਵੀ ਗੱਲ ਕੀ ਬਣ ਗਈ, ਪੁੱਛ ਲਈਏ ਕਿਥੋਂ ਫੋਨ ਆ ਗਿਆ, ਫੋਨ 'ਚ ਉਲਝ ਗਈ, ਉਹਦੀ ਮੌਤ ਹੋ ਗਈ। ਉਹਦਾ ਕੌਣ ਜ਼ਿੰਮੇਵਾਰ ਹੈ? ਸਾਡੇ ਬੱਚਿਆਂ ਨੂੰ ਉੱਧਰ ਵੀ ਫਾਹੇ ਚੜ੍ਹਦੇ ਆ, ਇੱਧਰ ਵੀ ਚੜ੍ਹਦੇ ਆ, ਕਿੱਡੀ ਦਰਦਨਾਕ ਘਟਨਾ ਹੈ। ਹੁਣ ਜੇ ਐਂ ਕਰਨਗੇ ਭਲਾ ਥੱਲੇ ਉਹਨਾਂ ਦੀਆਂ ਫੋਰਸਾਂ ਦੇ ਵਿੱਚ ਹੀ ਐਂ ਰਸਤਾ ਨਹੀਂ ਜਾਊ, ਇਹਨਾਂ ਨੂੰ ਆਦਤ ਬਣੀ ਹੈ, ਸਾਡੀਆਂ ਜਾਨਾਂ ਦਾ ਕੋਈ ਫਿਕਰ ਨਹੀਂ। ਸੋ ਇਸ ਕਰਕੇ ਤਾਂ ਬਹੁਤ ਇਹਨਾਂ ਨੂੰ ਕੰਧ 'ਤੇ ਲਿਖਿਆ ਪੜ੍ਹਨਾ ਚਾਹੀਦਾ, ਲੋਕਾਂ 'ਚ ਆ ਕੇ ਲੋਕਾਂ ਦੇ ਪੱਖ ਦੇ ਫੈਸਲੇ ਲੈਣ। ਕੋਰਟਾਂ ਨੂੰ ਵੀ ਤੁਹਾਡੇ ਰਾਹੀਂ ਅਸੀਂ ਬੇਨਤੀ ਕਰਦੇ ਹਾਂ, ਮਾਣਯੋਗ ਜੱਜ ਜਿਹਦੇ ਵੀ ਭਾਵੇਂ ਹਾਈ ਕੋਰਟ 'ਚ ਬੈਠੇ ਆ, ਸੁਪਰੀਮ ਕੋਰਟ 'ਚ ਬੈਠੇ ਆ, ਚਾਹੇ ਥੱਲੇ ਵਾਲੀਆਂ ਕੋਰਟਾਂ 'ਚ ਬੈਠੇ ਆ, ਉਹ ਲੋਕਾਂ ਦਾ ਪੱਖ ਵੀ ਸੁਣਨ।
ਲੱਗਦਾ ਪ੍ਰਸ਼ਾਸਨ ਪ੍ਰਧਾਨ ਜੀ ਇੰਨੇ ਸੌਖੇ ਤਰੀਕੇ ਦੇ ਨਾਲ ਮੰਨੂਗਾ? ਲੱਗਦਾ ਵੀ ਇੰਨੇ ਸੌਖੇ ਤਰੀਕੇ
ਦੇਖੋ, ਜਿਹਦਾ ਹਕੂਮਤ ਹੈ, ਰਾਜ ਹੈ, ਉਹਨੂੰ ਜਦੋਂ ਮੂਹਰੇ ਲੋਕ ਦੀਂਦੇ ਹੁਣ ਫਿਰ ਤਾਂ ਮਸਲਾ ਹੱਲ ਹੋ ਜੇ। ਜੇ ਮੈਂ ਰਾਜਾ, ਮੈਨੂੰ ਲੋਕ ਕੀੜੇ ਮਕੌੜੇ ਦਿੰਦੇ ਆ, ਮਸਲਾ ਹੱਲ ਕਿਵੇਂ ਹੋ ਜੇ? ਇਹਨਾਂ ਵਾਸਤੇ ਅਸੀਂ ਕੀੜੇ ਮਕੌੜੇ ਆ, ਲੱਤ ਦਿੰਦੇ ਜਿੰਨਾਂ ਨੂੰ ਮਰਜ਼ੀ।
ਹੋਣ ਵਾਲੀ ਸਰਕਾਰ 'ਚ ਵੀ?
ਹਾਂ ਹਾਂ ਹਾਂ, ਸਾਰੀਆਂ ਜੀ, ਟੋਟਲ 'ਚ ਹੀ। ਇਹ ਪ੍ਰਬੰਧ ਹੀ ਲੋਕਾਂ ਨੂੰ ਕੀੜੇ ਮਕੌੜੇ ਸਮਝਦਾ, ਜਿਹੜਾ ਕੁੱਲ ਪ੍ਰਬੰਧ ਹੈ ਇਹ ਕੁੱਲ ਲੋਕਾਂ ਨੂੰ ਕੀੜੇ ਮਕੌੜੇ ਸਮਝਦਾ।
ਪਰ ਭਗਵੰਤ ਮਾਨ ਤਾਂ ਕਹਿੰਦੇ ਨੇ ਕਿ ਆਮ ਲੋਕ ਆਮ ਨੇ, ਆਮ ਲੋਕ ਸਾਡੀ ਸਰਕਾਰ ਦੇ ਵਿੱਚ ਉਹ ਹਾਲ ਨਹੀਂ ਹੋਊ ਜਿਹੜਾ ਪਿਛਲੀਆਂ ਸਰਕਾਰਾਂ 'ਚ ਹੁੰਦਾ ਸੀ।
ਜੇ ਮੈਂ ਕਹਾਂ ਮੈਂ ਆਮ ਲੋਕ ਹਾਂ, ਫਿਰ ਮੇਰੇ ਕਹਿਣਾ ਬਣ ਜੂ ਭਗਵੰਤ ਮਾਨ ਆਮ ਲੋਕ ਬਣ ਜੂਗਾ? ਜਦੋਂ ਸੀ ਗਿਆ ਆਮ ਲੋਕ ਸੀ ਗਿਆ, ਉਦੋਂ ਦੀਆਂ ਵੀਡੀਓ ਚੱਕੋ, ਅਸੀਂ ਵੀਡੀਓ ਨੂੰ ਸਲਾਮ ਕਰਦੇ ਉਹਨਾਂ ਨੂੰ। ਹੁਣ ਉਹਦੇ ਕੋਲੇ ਪਾਵਰ ਸੀ, ਉਹ ਵੀਡੀਓ ਲਾਗੂ ਕਰ ਲੈਂਦਾ ਆਪਦੀਆਂ, ਫਿਰ ਅਸੀਂ ਮੰਨ ਲਾਂਦੇ ਆਮ ਲੋਕਾਂ ਦਾ, ਅਸੀਂ ਜੈ ਜੈਕਾਰ ਕਰਦੇ ਉਹਦੀ। ਸਾਰੀਆਂ ਵੀਡੀਓ ਤੋਂ ਉਲਟ ਹੈ, ਇੱਕ ਵੀ ਬੋਰਡ ਸੱਚਾ ਦਿਖਾ ਦੇ, ਬੋਰਡ ਲਾਈ ਬੈਠਾ, ਲੋਕਾਂ ਦੇ ਪੈਸੇ ਉਧਰ ਲਾਈ ਜਾਂਦਾ। ਉਹ ਦਿੱਲੀ ਦੇ ਸਾਰੇ ਮੰਤਰੀ ਇੱਥੇ ਲਿਆਈ ਬੈਠਾ ਜਿਹੜੇ ਹਾਰ ਕੇ ਆਏ ਉੱਥੋਂ, ਉਹਨਾਂ ਵਾਸਤੇ ਸਾਰਾ ਕੁਝ ਖਰਚੇ ਕਰੀ ਜਾਂਦਾ। ਪੰਜਾਬ ਦੇ ਖਜ਼ਾਨੇ ਨੂੰ ਤਾਂ ਯਾਰ ਤੁਸੀਂ ਲੁਟਾਉਣ ਲੱਗੇ ਹੋਏ ਉਲਟ ਪਾਸੇ। ਹੁਣ ਜੇ ਪਾਣੀ ਦਾ ਰੌਲਾ ਹੈ, ਪਾਣੀ ਦਾ ਰੌਲਾ ਬੈਠ ਕੇ ਨਹੀਂ ਨਿਬੜਦਾ। ਹੁਣ ਪਾਣੀ ਦੇ ਰੌਲੇ ਦੇ ਮੈਂ ਪਾਣੀ ਦਾ ਰੱਖਾ, ਪਹਿਲਾਂ ਕੈਪਟਨ ਰੱਖਾ ਸੀ, ਹੁਣ ਇਹ ਭਾਈ ਆਮ ਘਰਾਂ ਦਾ ਮੁੰਡਾ ਇਹ ਰਾਖਾ ਪਾਣੀਆਂ ਦਾ। ਜੇ ਸੱਚੀਓ ਪਾਣੀਆਂ ਦਾ ਰਾਖਾ ਹੈ, ਫਿਰ ਜਿਹੜਾ ਪਾਣੀ ਪਾਕਿਸਤਾਨ ਨੂੰ ਜਾਂਦਾ ਉਹਨੂੰ ਕੰਟਰੋਲ ਨਹੀਂ ਕਰਨਾ ਚਾਹੀਦਾ। ਆਏ ਵਾਰ ਘੱਗਰ ਮਾਰਦੀ ਹੈ, ਇਹ ਪਾਣੀ ਦਾ ਕੋਈ ਪ੍ਰਬੰਧ ਨਹੀਂ ਕਰਨਾ ਚਾਹੀਦਾ ਇਹਨੂੰ। ਸਾਡੇ ਉਦੋਂ ਵੱਡਾ ਹਮਲਾ ਤਾਂ ਸੰਸਾਰ ਬੈਂਕ ਦਾ, ਜਿਹੜੀ ਕਾਰਪੋਰੇਟਾਂ ਨੂੰ ਸੰਭਾਉਣ ਲੱਗੇ ਸਾਰੇ ਪਾਣੀ ਪੂਰੇ ਭਾਰਤ ਦਾ, ਇਹ ਉਹਨਾਂ ਦੇ ਫੈਸਲੇ ਰੱਦ ਕਰਨਾ ਕਾਰਪੋਰੇਟਾਂ ਦੇ। ਜੇ ਪਾਣੀ ਬਚਾਉਣਾ ਹੈ, ਖੇਤੀ ਨੀਤੀ ਬਣਾਈ ਬੈਠੇ ਹੈ, ਖੇਤੀ ਨੀਤੀ ਜੇ ਉਹ ਸੱਚੀਓ ਲਾਗੂ ਹੁੰਦੀ ਹੈ, ਬਹੁਤ ਜ਼ਿਆਦਾ ਪਾਣੀ ਬਚਾ ਦੂ ਉਹ, ਲੋਕਾਂ ਦੀ ਮਤਲਬ ਸਾਰੇ ਕਾਸੇ ਨੂੰ ਫਰਕ ਪਊਗਾ। ਸੱਚੀਓ ਰੰਗਲੇ ਪੰਜਾਬ ਕੰਨੀ ਨੂੰ ਕਦਮ ਬਣਦਾ, ਉਹਦੀ ਖਾਤਰ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ, ਅਸੀਂ ਲੜ ਕੇ ਉਹ ਕਢਾ ਲਈ ਬਾਹਰ, ਉਹ ਫਿਰ ਰੱਦੀ ਦੀ ਟੋਕਰੀ ਸਿੱਟੀ ਹੋਈ ਹੈ। ਜੇ ਪਾਣੀਆਂ ਦਾ ਰੱਖੋ ਤਾਂ ਫਿਰ ਆਹ ਫੈਸਲੇ ਕਰੇ ਨਾ ਜਿਹਦੇ ਨਾਲ ਪਾਣੀ ਬਚਦਾ ਹੈ, ਉਹਦਾ ਫੈਸਲੇ ਕਰੇ ਨਾ, ਉਹਦੇ ਇਸ ਤੇ ਚੰਡੀਗੜ੍ਹ ਕੇ ਉਹ ਫੈਸਲੇ ਕਰਨ ਲੱਗ ਜੇ, ਅਸੀਂ ਕਹਾਂਗੇ ਆਹ ਵੀ ਠੀਕ ਆ, ਆਹ ਵੀ ਠੀਕ ਹੈ।
ਚੰਡੀਗੜ੍ਹ ਜਾਣੀ।
ਐਂ ਤਾਂ ਨਹੀਂ ਉਹਨੂੰ ਪਤਾ ਨਹੀਂ ਹੈਗਾ, ਕਿਉਂਕਿ ਚੱਲਣਾ ਤਾਂ ਕਾਰਪੋਰੇਟਾਂ ਨੇ, ਜੇ ਗੱਦੀ ਲੈਣੀ ਹੈ ਕਾਰਪੋਰੇਟਾਂ ਤੋਂ ਬਿਨਾਂ ਨਹੀਂ ਮਿਲਦੀ।
ਕਿਸੇ ਨੇ ਲੈਣੀ ਹੈ ਗੱਦੀ, ਕੱਲ ਨੂੰ ਸਾਡੇ 'ਚ ਵੀ ਕੋਈ ਜਾ ਵੜੇ।
ਅੱਛਾ।
ਕਾਰਪੋਰੇਟਰ ਨਾ ਚੱਲਣਾ ਪਊ ਉਹਨੂੰ। ਅਸੀਂ ਕਿਹਾ ਕੱਲ ਨੂੰ ਮੁੱਖ ਮੰਤਰੀ ਬਣਾ ਲਓ, ਸਾਡੇ ਉਗਰਾਹਾਂ ਸਾਹਿਬ ਨੂੰ ਬਣਾ ਲਓ, ਉਹ ਉਧਰ ਹੀ ਚੱਲੂ। ਇਹ ਤਾਂ ਅਸੀਂ ਉਦੋਂ ਪਹਿਲਾਂ ਕਹਿੰਦਾ ਸੀ ਇਹਦੇ ਆਉਣ ਤੋਂ, ਇਹ ਤਾਂ ਲੋਕਾਂ ਨੂੰ ਭੁਲੇਖਾ ਸੀਗਾ ਵੀ ਸ਼ਾਇਦ ਬਦਲਾਅ ਆਊਗਾ ਤੇ ਜਿੰਨਾ ਉਹ ਕੈਸਟਾਂ ਸੀਗੀਆਂ, ਠੀਕ ਆ, ਲੋਕਾਂ ਨੂੰ ਧੋਖਾ ਦੇਣ 'ਚ ਕਿਹੜਾ ਕਾਮਯਾਬ ਹੋ ਗਿਆ ਇਹ।
ਜਿਵੇਂ ਅਸੀਂ ਅਕਸਰ ਕਹਿਣੇ ਹੁੰਦੇ ਹੋ ਕਿ ਅਸੀਂ ਸਰਕਾਰਾਂ ਤੋਂ ਵੱਡੇ ਨਹੀਂ, ਪਰ ਫਿਰ ਵੀ ਸਰਕਾਰਾਂ ਅੱਗੇ ਅੜ ਰਹੇ ਹੋ, ਲੜ ਰਹੇ ਹੋ। ਪ੍ਰਸ਼ਾਸਨ ਲੱਗਦਾ ਕਿ ਐਉਂ, ਕਿਉਂਕਿ ਪ੍ਰਸ਼ਾਸਨ ਕੋਲੇ ਬਹੁਤ ਨਫਰੀ ਹੁੰਦੀ ਆ, ਕਿ ਲੱਗਦਾ ਕਿ ਪ੍ਰਸ਼ਾਸਨ ਐਂ ਰੁਕ ਜੂਗਾ ਜਿਸ ਤਰ੍ਹਾਂ ਨਾਲ ਤੁਸੀਂ ਆਏ ਦਿਨ ਇਕੱਠ ਕਰਦੇ ਹੋ, ਪੁਲਿਸ ਦੇ ਸਾਹਮਣੇ ਹੁੰਦੇ ਹੋ, ਇਕੱਠ ਕਰ ਲੈਂਦੇ ਹੋ, ਫਿਰ ਪੁਲਿਸ ਮੁੜ ਜਾਂਦੀ ਹੈ, ਲੱਗਦਾ ਐ ਰੋਕ ਲਓਗੇ?
ਅਸੀਂ ਦਾ ਭਾਵ ਸਾਡਾ ਅਸੀਂ ਨਹੀਂ ਕਹਿੰਦੇ ਕੋਈ ਸਾਡੀ ਯੂਨੀਅਨ ਵੱਡੀ ਹੈ ਜਾਂ ਅਸੀਂ ਕਹਿੰਦੇ ਹਾਂ ਲੋਕ ਵੱਡੇ ਹੁੰਦੇ ਆ, ਕਿਉਂਕਿ ਅਸੀਂ ਲੋਕਾਂ ਦੇ ਨੁਮਾਇੰਦੇ ਆ।
ਹਾਂ, ਤੁਹਾਡੀ ਜੱਥ ਲੋਕ।
ਤੇ ਭਗਵੰਤ ਮਾਨ ਆਪ ਵੀ ਕਹਿੰਦਾ ਹੁੰਦਾ ਵੀ ਲੋਕ ਵੱਡੇ ਆ, ਲੋਕ ਫਰਸ਼ ਤੋਂ ਅਰਸ਼ ਤੇ ਇਹਨਾਂ ਨੂੰ ਚੜਾਇਆ ਨਾ। ਉਹ ਕਹਿੰਦਾ ਲੋਕਾਂ ਨੂੰ ਯਾਦ ਰੱਖੋ, ਲੋਕਾਂ ਨੇ ਜੇ ਤੁਸੀਂ ਫਰਸ਼ ਤੋਂ ਅਰਸ਼ ਤੇ ਕਰਤਾ, ਅਰਸ਼ ਤੋਂ ਫਰਸ਼ ਤੇ ਲਾਉਣ ਵੀ ਇਹੀ ਜਾਣਦੇ ਆ। ਉਹ ਤਾਂ ਆਪ ਵੀ ਮੰਨੇ ਹੋਏ, ਤਾਂ ਉਹਦੀਆਂ ਗੱਲਾਂ ਹੀ ਕਹਿੰਦੇ ਆ। ਅਸੀਂ ਕਹਿੰਦੇ ਲੋਕ ਵੱਡੇ ਹੁੰਦੇ ਆ, ਅਸੀਂ ਲੋਕਾਂ 'ਚ ਆਉਂਦੇ ਆ, ਅਸੀਂ ਦਾ ਸ਼ਬਦ ਅਸੀਂ ਲੋਕ ਵੱਡੇ ਆ, ਲੋਕਾਂ ਦਾ ਧਿਆਨ ਰੱਖ ਕੇ ਚੱਲਣਾ। ਤੇ ਲੋਕਾਂ ਨੇ ਵੱਡੇ ਫੈਸਲੇ ਬਦਲੇ ਹੋਏ ਆ, ਉਦਾਹਰਨਾਂ ਪਈਆਂ। ਸੁਪਰੀਮ ਕੋਰਟ ਦਾ ਫੈਸਲਾ ਬਦਲਿਆ ਨਹੀਂ ਲੋਕਾਂ ਨੇ। ਮਨਜੀਤ ਧਨੇਰ ਨੂੰ, ਕਿਸਾਨ ਆਗੂ ਨੂੰ ਸੁਪਰੀਮ ਕੋਰਟ ਦਾ ਫੈਸਲਾ ਬਦਲਣਾ ਪਏਗਾ, ਕਿਉਂਕਿ ਉਦੋਂ ਲੋਕਾਂ ਦਾ ਫੈਸਲਾ ਸੀ, ਲੋਕਾਂ ਦੀ ਕਚਹਿਰੀ ਦਾ ਫੈਸਲਾ ਸੀ। ਕਿੰਨੇ ਵਾਰਾਂ ਸਾਡੀ ਜਥੇਬੰਦੀ ਨੇ ਇਹਨਾਂ ਦੇ ਕੋਰਟਾਂ ਦੇ ਫੈਸਲੇ ਬਦਲ ਕੇ ਬਿਨਾਂ ਸ਼ਰਤ ਬਾਹਰ ਲਿਆਂਦੇ ਆ ਜੇਲ੍ਹਾਂ ਚੋਂ ਬੰਦੇ, ਉਦੋਂ ਲੋਕਾਂ ਦਾ ਫੈਸਲਾ ਹੁੰਦਾ। ਹੋਰ ਕਿੰਨੇ ਲੋਕਾਂ ਦੇ ਫੈਸਲੇ ਇੱਥੇ ਲਾਗੂ ਹੋਏ ਨਾ, ਉਦੋਂ ਕੋਰਟਾਂ ਦੇ ਫੈਸਲੇ ਪਿੱਛੇ ਚੱਲੇ ਜਾਂਦੇ ਆ ਉਦੋਂ। ਇਸ ਕਰਕੇ ਅਸੀਂ ਕਹਿੰਦੇ ਆ ਵੀ ਅਸਲ ਲੋਕ ਵੱਡੇ ਆ, ਲੋਕਾਂ ਨੂੰ ਧਿਆਨ 'ਚ ਰੱਖਣਾ ਚਾਹੀਦਾ। ਇਹ ਵੀ ਲੋਕਾਂ ਨੇ ਚੁਣਿਆ ਨਾ, ਲੋਕਾਂ ਤੋਂ ਬਿਨਾਂ ਆ ਜਾਂਦੇ ਰਾਜਗੱਦੀ ਤੇ। ਤੇ ਜਿਹੜਾ ਕਹਿੰਦੇ ਆ ਹੁਣ ਮੈਂ ਲੋਕਾਂ ਦਾ, ਅਸੀਂ ਆਮ ਲੋਕ ਕਹਿੰਦੇ ਆ, ਤੂੰ ਫੋਰਸ ਤੋਂ ਬਿਨਾਂ ਤਾਂ ਲਿਆ ਨਾ। ਜਿਹੜਾ ਕਹਿੰਦਾ ਸੀ ਅਸੀਂ VIP culture ਖਤਮ ਕਰਾਂਗੇ, ਕਰਤਾ ਕਲਚਰ ਖਤਮ। ਕਿੰਨੀਆਂ ਡਾਰਾਂ ਹੁੰਦੀਆਂ ਇਹਦੇ ਨਾਲ ਗੱਡੀ ਦੀਆਂ, ਬਾਹਰ ਲੋਕਾਂ 'ਚ ਆ ਕੇ ਤਾਂ ਦੇਖੇ ਨਾ ਕਿਰਾਂ, ਫਿਰ ਪਤਾ ਲੱਗ ਜੂ ਆਮ ਲੋਕਾਂ 'ਚ। ਆਮ ਲੋਕਾਂ 'ਚ ਜਾਵੇ। ਅਕਾਲੀ ਮੈਂ ਦੇਖ ਰਿਹਾ ਸੀ, ਇੱਕ ਔਰਤ ਉਹਦੇ ਮੂੰਹ 'ਚ ਹੱਥ ਦੇਣ ਤਾਂ ਹੀ ਜਾਂਦੀ ਮੁੱਖ ਮੰਤਰੀ ਦੇ, ਉਹਨੂੰ ਜਵਾਬ ਨਹੀਂ ਆਇਆ, ਅਖੀਰ ਨੂੰ ਛੱਡ ਕੇ ਭੱਜਿਆ। ਆਮ ਲੋਕਾਂ ਦਾ ਜੇ ਹੈਗਾ, ਆਮ ਲੋਕਾਂ ਦਾ ਮੁੰਡਾ ਆ ਜੇ ਲੋਕਾਂ 'ਚ। ਇਹ ਕਹਿਣ ਨੂੰ ਆ, ਕਮਾਉਣ ਨੂੰ ਹਾਥੀ ਦੇ ਦੰਦਾਂ ਵਾਲੀ ਗੱਲ ਆ। ਉਹ ਖਾਣ ਵਾਸਤੇ ਹੋਰ ਹੁੰਦੇ ਆ, ਦਿਖਾਉਣ ਵਾਸਤੇ ਉਦੋਂ ਹੋਰ ਹੁੰਦੇ ਆ। ਕੇਰਾਂ ਦਿਖਾਤੇ ਦੇਖੋ ਕੇਰਾਂ ਲੋਕ, ਕਿਉਂਕਿ ਲੋਕ ਹਜੇ ਅਣਜਾਣ ਹੈ, ਚੇਤਨਾ ਪੱਧਰ ਵੱਧ ਰਿਹਾ ਹੌਲੀ ਹੌਲੀ। ਜਦੋਂ ਚੇਤਨ ਹੋ ਗਏ ਹੌਲੀ ਹੌਲੀ ਵੱਡਾ ਹਿੱਸਾ ਇਹਨਾਂ ਜੇ ਚੁੰਗਲ ਚੋਂ ਨਿਕਲ ਰਿਹਾ, ਆਉਂਦੇ ਦਿਨਾਂ 'ਚ ਨਿਕਲ ਜੂ। ਇਹ ਕਰਦੇ ਧੋਖਾ ਲੋਕਾਂ ਨਾਲ, ਇਹਨੇ ਵੀ ਧੋਖਾ ਕਰਿਆ। ਬਸੰਤੀ ਪੱਗ ਵੀ ਬੰਨ ਲਈ ਭਗਤ ਸਿੰਘ ਵਰਗੀ, ਉਹਦੇ ਪਿੰਡ ਜਾ ਕੇ ਸਹੁੰ ਵੀ ਚੱਕ ਲਈ, ਉਹਦੀ ਮਿੱਟੀ ਜਾ ਕੇ ਕੰਮ ਉਦੋਂ ਉਲਟ ਹੈ। ਕਾਰਪੋਰੇਟਾਂ ਦੇ ਖਿਲਾਫ ਹੀ ਲੜਿਆ ਸੀ ਨਾ ਭਗਤ ਸਿੰਘ, ਉਹਦੀ ਸਾਰੀ ਟੀਮ, ਉਹਦੀ ਸਾਰੀ ਲਹਿਰ। ਅੱਜ ਵੀ ਉਹ ਤਾਂ ਇਕੱਲੇ ਈਸਟ ਇੰਡੀਆ ਤੋਂ ਚੱਕ ਕੇ ਲਿਆਉਂਦੇ ਹੁੰਦੇ ਸੀ ਗੱਲਾਂ ਵੀ ਇਕੱਲੀ ਈਸਟ ਇੰਡੀਆ ਆਈ ਸੀ ਉਦੋਂ ਸਾਰੇ ਮੁਲਕ ਨੂੰ ਗੁਲਾਮ ਬਣਾ ਲਿਆ ਉਹਨਾਂ ਨੇ। ਤੇ ਹੁਣ ਇਹ ਕਾਰਪੋਰੇਟਾਂ ਨੂੰ ਆਹ ਇਹਦੀ ਹਾਜ਼ਰੀ 'ਚ ਹੀ ਅੰਮ੍ਰਿਤਸਰ ਦੇ ਵਿੱਚ ਆਏ ਨਹੀਂ ਕਿੰਨੇ ਕਾਰਪੋਰੇਟ ਘਰਾਣੇ, ਇਹਨੇ ਗਲੀਚੇ ਵਿਛਾਏ ਆ, 100 ਕਰੋੜ ਰੁਪਈਆ ਉਹਨਾਂ ਦੇ ਆਓ ਭਗਤ ਤੇ ਲਾਤਾ। ਇਹ ਫਿਰ ਲੋਕਾਂ ਦਾ ਕਿਵੇਂ ਹੋਇਆ? ਇਸ ਕਰਕੇ ਲੋਕਾਂ ਦਾ ਨਹੀਂ ਹੈ।
ਜਿੰਨਾ ਚਿਰ ਫਿਰ ਅੱਗੇ ਖੜੋ ਆਖਰੀ, ਜਿੰਨਾ ਚਿਰ ਅੱਗੇ ਜੀ।
ਇੱਕ ਲਾਸਟ ਦੇਖੋ, ਜਿਹੜੇ ਕੋਰਟ ਹੈ ਹਾਈ ਕੋਰਟ ਹੈ, ਸੁਪਰੀਮ ਕੋਰਟ ਹੈ, ਉਦੋਂ ਵੱਡੀ ਤਾਂ ਪਾਰਲੀਮੈਂਟ ਹੈ। ਪਾਰਲੀਮੈਂਟ ਦਾ ਫੈਸਲਾ ਵੀ 17 ਏਕੜ ਦਾ ਕਾਨੂੰਨ ਲਾਗੂ ਕਰਨਾ, ਉਹ ਲਾਗੂ ਕਰਾਂ ਤਾਂ ਮੈਨੂੰ ਲੱਗਦਾ ਮਸਲੇ ਹੱਲ ਹੋ ਜਾਣਗੇ। ਲੋੜ ਹੀ ਨਹੀਂ ਹੈਗੀ ਆ ਨਾ ਜਾਉਂਦਾਂ ਦੇ ਰੌਲਾ ਪਵੇ ਨਾ ਕਿਤੇ ਹੋਰ ਪਵੇ।
ਜਿਵੇਂ ਤੁਸੀਂ ਕਿਹਾ ਲੋਕ
ਅਸੀਂ ਡੀਸੀ ਨੂੰ ਕਿਹਾ ਵੀ 17.5 ਏਕੜ ਦਾ ਕਾਨੂੰਨ ਹੈਗਾ ਕਿ ਖਤਮ ਹੋ ਗਿਆ? ਉਹ ਕਹਿੰਦਾ ਹੈਗਾ। ਮੈਂ ਕਿਹਾ ਇੱਕ ਨੂੰ 100 ਕਿੱਲਾ ਦਵਾ ਰਹੇ ਹੋ ਤੁਸੀਂ ਕੋਰਟ ਦੇ ਫੈਸਲੇ ਕਰਕੇ, ਇੱਕ ਨੂੰ 100 ਕਿੱਲਾ ਆਉਂਦਾ ਇਹਦੇ ਚੋਂ ਵੀ।
ਇਹਦੇ ਚ
ਹਾਂ, ਉਦੋਂ ਪਹਿਲਾਂ ਉਹਦੇ ਕੋਲੇ ਵੱਧ ਹੈਗੀ ਹੈ। ਫਿਰ ਤੁਸੀਂ ਪਹਿਲਾਂ ਆਹ ਕਾਨੂੰਨ ਲਾਗੂ ਕਰ ਲਓ, ਫਿਰ ਦੂਜਾ ਕਰ ਲਿਓ। ਜਿਹੜਾ ਕਾਨੂੰਨ ਲੋਕਾਂ ਦੇ ਕਿਸੇ ਹੱਕ ਵੇਲੇ ਕਿਸੇ ਦਬਾਅ ਚੋਂ ਕਿਸੇ ਗੱਲ ਚੋਂ ਬਣ ਗਿਆ, ਉਹਨੂੰ ਲਾਗੂ ਨਹੀਂ ਕਰਨਾ। ਮੋਦੀ ਨੇ ਹੈ, ਜੇ ਕਾਲੇ ਕਾਨੂੰਨ ਮਾੜੇ ਲੱਗੇ ਸੀ ਉਹਨੇ ਵਾਪਸ ਲੈ ਲਏ, ਉਹ ਫਿਰ ਦੁਬਾਰੇ ਕਾਸ ਤੋਂ ਲਈ ਆਉਂਦਾ। ਯਾਨੀ ਦਬਾਅ ਜਦੋਂ ਲੋਕਾਂ ਦਾ ਬਣਦਾ ਕਿਸੇ ਗੱਲ ਤੋਂ ਤਾਂ ਪਿੱਛੇ ਹਟਣਾ ਪੈਂਦਾ ਇਹਨਾਂ ਨੂੰ। ਅਜੇ ਤੱਕ ਯਾਰ ਅੰਗਰੇਜ਼ ਵੀ ਗਏ ਆ, ਬਾਹਰਲੀ ਹਕੂਮਤ ਸੀ, ਠੀਕ ਹੈ, 200 ਸਾਲ ਰਾਜ ਕਰ ਗਏ, ਪੰਜਾਬ 'ਚ ਤਾਂ 100 ਸਾਲ ਹੀ ਰਹਿ ਸਕੇ ਆ ਉਹ। ਤੇ ਹੁਣ ਇਹਨੂੰ ਐਂ ਲੱਗਦਾ ਹੈ ਪ੍ਰਬੰਧ ਨੂੰ ਵੀ ਹੁਣ ਅਸੀਂ ਤਾਂ ਪੱਕੇ ਆ ਕਿਤੇ, ਇਹ ਪੱਕਾ ਪੁੱਕਾ ਇੱਥੇ ਕੁਛ ਨਹੀਂ ਹੈਗਾ। ਓਨਾ ਚਿਰ ਹੀ ਪੱਕਾ ਜਿੰਨਾ ਚਿਰ ਲੋਕਾਂ ਨੂੰ ਗੁੰਮਰਾਹ ਕਰ ਲੈਣਗੇ, ਪਾਲ ਲੈਣਗੇ, ਓਨਾ ਚਿਰ ਹੀ ਹੈ। ਜਦੋਂ ਲੋਕਾਂ ਨੂੰ ਸੂਝ ਆ ਗਈ ਉਦੋਂ ਇੱਥੇ ਕੁਛ ਨਹੀਂ ਖੜਦਾ।
ਤੇ ਜਿੰਨਾ ਚਿਰ ਫਿਰ ਲੋਕ ਅੱਗੇ ਖੜੇ ਆ ਫਿਰ ਓਨਾ ਚਿਰ ਜਾਣ ਨਹੀਂ ਦਿੰਦੇ ਜ਼ਮੀਨਾਂ।
ਅਸੀਂ ਲੜਾਂਗੇ ਯਾਰ, ਮਾਰਦੇ ਹੀ ਸਾਨੂੰ ਇੰਨਾ ਚਿਰ ਸਾਹ ਚੱਲਦਾ ਸੀ ਜ਼ਮੀਨਾਂ ਤੇ ਲੜਾਂਗੇ। ਜਦੋਂ ਸਾਡੇ ਸਾਹ ਬੰਦ ਹੋ ਗਏ ਜਿਹਦੇ ਚੱਲਦੇ ਹੋ ਸੋਚ ਲੈਣਗੇ। ਸਾਡਾ ਫੈਸਲਾ ਹੈ, ਜਿੰਨਾ ਚਿਰ ਸਾਡੇ ਸਾਹ ਵਗਦੇ ਹੈ ਅਸੀਂ ਗਲਤ ਗੱਲ ਦੇ ਖਿਲਾਫ ਲੜਾਂਗੇ। ਜਿਹੜੀ ਗੱਲ ਮਨੁੱਖਤਾ ਦੇ ਹੱਕ ਦੀ ਹੈ ਉਹ ਸਾਡਾ ਕੋਈ ਦੁਸ਼ਮਣ ਵੀ ਕਰਦਾ ਹੋਵੇ ਅਸੀਂ ਕਹਾਂਗੇ ਚੰਗੀ ਗੱਲ ਆ। ਜਿਹੜੀ ਲੋਕਾਂ ਦੇ ਮਨੁੱਖਤਾ ਦੇ ਉਲਟ ਗੱਲ ਹੈ ਉਹ ਸਾਡਾ ਸਕਾ ਭਾਈ ਸਕਾ ਪਿਓ ਵੀ ਕਰਦਾ ਉਹਨੂੰ ਕਹਾਂਗੇ ਆਹ ਗਲਤ ਗੱਲ ਹੈ। ਅਸੀਂ ਕੀਤੀ ਆ ਇਹ ਪਿੰਡ 'ਚ ਹੀ।
ਧੰਨਵਾਦ, ਧੰਨਵਾਦ।
ਮਿਹਰਬਾਨੀ ਜੀ।